ਟੀਚਰਸ ਕਲੋਨੀ ਦੇ ਵਿੱਚ ਅੱਜ ਇੱਕ ਬਜ਼ੁਰਗ ਮਹਿਲਾ ਦੀ ਜਿਹੜੀ ਹੈਗੀ ਹੈ ਡੈਥ ਹੋਈ ਆ ਉਹ ਮੌਕਾ ਦੇਖ ਕੇ ਮੈਂ ਆਇਆ ਆਪਾਂ ਮੌਕੇ ਤੇ ਜੋ ਹਾਲਾਤ ਆ ਉਹ ਇਹ ਆ ਕਿ ਬਜ਼ੁਰਗ ਔਰਤ ਜਿਹੜੀ ਹੈਗੀ ਉਹ ਉਹਦੇ ਉਹਦੇ ਬੱਚੇ ਜਿਹੜੇ ਹੈਗੇ ਆ ਦੋ ਲੜਕੀਆਂ ਹੀ ਆ ਉਹ ਗਈਆਂ ਹੋਈਆਂ ਹਸਬੰਡ ਉਹਦੇ ਸੇਲ ਪਰਚੇਸ ਦਾ ਕੰਮ ਕਰਦੇ ਆ ਤੇ ਦਿਨ ਦੇ ਟਾਈਮ ਘਰ ਦੇ ਵਿੱਚ ਇਕੱਲੀ ਰਹਿੰਦੀ ਸੀਗੀ ਤੇ ਅੱਜ ਜਦੋਂ ਉਹਦੇ ਹਸਬੰਡ ਲੰਚ ਲਈ ਤਕਰੀਬਨ 3 ਵਜੇ ਦੇ ਕਰੀਬ ਆਏ ਆ ਉਹਨਾਂ ਨੇ ਦੇਖਿਆ ਕਿ ਬਜ਼ੁਰਗ ਔਰਤ ਬੈੱਡ ਦੇ ਉੱਤੇ ਬਿਲਕੁਲ ਇਸ ਤਰ੍ਹਾਂ ਉਹਨਾਂ ਦੇ ਬੈਠੇ ਹੋਇਆ ਬੈੱਡ ਦੇਖਣ ਤੋਂ ਲੱਗਦਾ ਸੀ ਜਿਵੇਂ ਬੈਠੇ ਹੋਇਆ ਵੀ ਜਿਸ ਤਰ੍ਹਾਂ ਬਿਲਕੁਲ ਆਰਾਮਦਾਇਕ ਬੈਠੇ ਹੋਇਆ ਤੇ ਜਦੋਂ ਉਹਨਾਂ ਨੂੰ ਟੱਚ ਕੀਤਾ ਤੇ ਬਾਡੀ ਉਹਨਾਂ ਦੀ ਠੰਡੀ ਸੀ ਤੇ ਇਹਨਾਂ ਦੇ ਹਸਬੰਡ ਨੇ ਜਿਹੜਾ ਹੈਗਾ ਇਹ ਸੋਚਿਆ ਕਿ ਸ਼ਾਇਦ ਇਹਨਾਂ ਨੂੰ ਕੋਈ ਦਿਲ ਦੀ ਤਕਲੀਫ ਜਾਂ ਕੋਈ ਹੋਰ ਕੋਈ ਕਾਰਨ ਨਾ ਹੋਇਆ ਹੋਵੇ ਡਾਇਬੀਟਿਕ ਸੀਗੇ ਤੇ ਇਹਨਾਂ ਨੂੰ ਹਸਪਤਲ ਲੈ ਗਏ ਹਸਪਤਲ ਜਾ ਕੇ ਇਹਨਾਂ ਨੂੰ ਜਿਹੜਾ ਹੈਗਾ ਡੈੱਡ ਡਿਕਲੇਅਰ ਕਰਦਾ ਡਾਕਟਰਸ ਨੇ ਵਾਪਸ ਕਰ ਲਿਆਉਣ ਤੇ ਪਤਾ ਲੱਗਾ ਕਿ ਇਹਨਾਂ ਦੇ ਆ ਕੰਨਾਂ 'ਚ ਪਈਆਂ ਉਵਾਲੀਆਂ ਤੇ ਹੱਥਾਂ ਦੇ ਦੋ ਪੰਗਣ ਤੇ ਬੈੱਡ ਦੇ ਵਿੱਚ 3.5 ਲੱਖ ਰੁਪਏ ਜਿਹੜਾ ਗਾਇਬ ਆ ਔਰ ਮੌਕਾ ਜਿਹੜਾ ਪੁਲਿਸ ਨੇ ਪ੍ਰੀਲਿਮਿਨਰੀ ਦੇਖਿਆ ਉਹ ਬੈਡ ਬਿਲਕੁਲ ਜਾਂ ਘਰ ਦੇ ਵਿੱਚ ਕੋਈ ਵੀ ਸਟਰਗਲ ਦੇ ਨਿਸ਼ਾਨ ਨਹੀਂ ਪਾਏ ਗਏ ਸੋ ਮਾਮਲਾ ਕਾਫੀ ਸ਼ੱਕੀ ਆ ਅਸੀਂ ਹਰੇਕ ਐਂਗਲ ਤੇ ਹਰੇਕ ਪਹਿਲੂ ਤੇ ਇਸ ਤੇ ਵਰਕਆਊਟ ਕਰ ਰਹੇ ਆ ਕਿ ਜਿਹੜੇ ਬਜ਼ੁਰਗ ਮਹਿਲਾ ਜਿਹੜਾ ਦੀ ਡੈਥ ਹੋਈ ਆ ਕਿਹਨਾ ਕਾਰਨਾ ਕਰਕੇ ਹੋਈ ਆ ਤੇ ਜਿਹੜੇ ਪੈਸੇ ਘਰੋਂ ਗਏ ਜਾਂ ਜਾਂ ਕੰਗਣ ਗਏ ਜਿਹੜੇ ਚੋਰੀ ਹੋਏ ਆ ਕਿਆ ਹੋ ਮਰਡਰ ਤਾਂ ਨਹੀਂ ਮਰਡਰ ਕਰਨ ਤੋਂ ਬਾਅਦ ਹੋਇਆ ਜਾਂ ਪਹਿਲਾਂ ਉਹਨਾਂ ਦੀ ਡੈਥ ਹੋ ਜਾਂਦੀ ਤੇ ਬਾਅਦ ਵਿੱਚ ਕੋਈ ਚੋਰੀ ਕਰਕੇ ਲੈ ਗਿਆ ਸਾਰੀਆਂ ਪੋਸਿਬਿਲਿਟੀਜ਼ ਜਿਹੜੀਆਂ ਸੀ ਰੂਲ ਆਊਟ ਕਰਾਂਗੇ ਔਰ ਜਲਦ ਹੀ ਇਸ ਨੂੰ ਕੈਮਰਾ ਪਰਸਟ ਹਣੀ ਦੇ ਨਾਲ ਅਜੇ ਸੈਨੇਗਰੀ ਰਿਪੋਰਟ